ਲਓ ਵੀ ਸੱਜਣੋ, ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। Jagge deean lahiran channel ਤੋਂ ਮੈਂ ਸਾਰਿਆਂ ਨੂੰ ਇਸਤਕਬਾਲ ਕਰਦਾ ਜੀ ਮੇਰੇ ਚੈਨਲ ਦੇ ਵਿੱਚ। ਲਓ ਜੀ ਭਰਾਵੋ, ਅੱਜ ਇੱਕ ਆਪਾਂ ਨੂੰ ਕਿਸੇ ਸੱਜਣ ਨੇ ਗੁਜਰਾਤ ਤੋਂ ਆਹ 2 in 1 ਭੇਜਿਆ, ਵਿੰਟੇਜ ਹੈ ਅਤੇ ਮੇਡ ਇਨ ਜਪਾਨ ਹੈ ਜੀ। ਤੁਹਾਡੀਆਂ ਦੁਆਵਾਂ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੀ ਲਾਇਬ੍ਰੇਰੀ ਦੇ ਵਿੱਚ, ਸੰਗੀਤਕ ਲਾਇਬ੍ਰੇਰੀ ਜਿਹੜੀ ਰਿਕਾਰਡਾਂ ਵਾਲੀ, ਉਹਦੇ ਵਿੱਚ ਇਸ ਚੀਜ਼ ਦਾ ਵਾਧਾ ਹੋਇਆ ਜੀ ਅਤੇ ਤੁਹਾਡੀਆਂ ਦੁਆਵਾਂ ਦੇ ਨਾਲ ਆਪਣੀ ਲਾਇਬ੍ਰੇਰੀ ਹੋਰ ਵੀ ਤਰੱਕੀਆਂ ਕਰੇ ਜੀ। ਸਾਰੇ ਸੱਜਣਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਸੱਜਣੋ।
ਤੇ ਪ੍ਰੋਫੈਸਰ ਦੀਆਂ 4 ਅਸਾਮੀਆਂ ਨੂੰ ਪੁਰ ਕਰਨ ਲਈ ਉਮੀਦਵਾਰਾਂ ਪਾਸੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ।
ਜੀਓ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।
ਆਨਲਾਈਨ ਅਰਜ਼ੀਆਂ ਭੇਜਣ ਦੀ ਆਖਰੀ ਤਾਰੀਖ 31/7/2024 ਹੈ ਜੀ। ਤੇ ਸਾਰੀ ਜਾਣਕਾਰੀ ਨੂੰ ਵਿਸਤਾਰ ਦੇ ਵਿੱਚ ਵੇਖਣ ਦੇ ਲਈ ਨੌਜਵਾਨ ਸਾਥੀ ਕੁਰੂਕਸ਼ੇਤਰ ਯੂਨੀਵਰਸਿਟੀ kurukshetra.ac.in। ਅਗਲਾ ਰੋਜ਼ਗਾਰ ਸਮਾਚਾਰ ਨੌਜਵਾਨ ਸਾਥੀਓ ਅਸੀਂ ਲਿਆਇਆ ਜੀ Office of the District and Session Judge Tarn Taran ਵੱਲੋਂ। Office of the District and Session Judge Tarn Taran ਵੱਲੋਂ ਸਟੈਨੋਗ੍ਰਾਫਰ ਸਕੇਲ 3 ਦੇ ਵਿੱਚ ਕੁੱਲ 6 ਅਸਾਮੀਆਂ ਨੂੰ ਪੁਰ ਕਰਨ ਲਈ ਯੋਗ ਉਮੀਦਵਾਰਾਂ ਪਾਸੋਂ ਅਰਜ਼ੀ ਦੀ ਮੰਗ ਕੀਤੀ ਜਾਂਦੀ ਹੈ। ਇਹਨਾਂ 6 ਅਸਾਮੀਆਂ ਦੇ ਲਈ ਆਨਲਾਈਨ ਅਰਜ਼ੀਆਂ ਭੇਜਣ ਦੀ ਜਿਹੜੀ ਆਖਰੀ ਤਾਰੀਖ ਹੈ ਜੀ।
ਗੁਆਚੇ, ਸਵਾਸਾਂ ਨੂੰ ਨਾ ਰੋਲ ਬੰਦਿਆ, ਨਹੀਂ ਉਹ ਲੱਭਣੇ ਕੋਈ ਲਾਲ ਗੁਆਚੇ, ਸਵਾਸਾਂ ਨੂੰ ਨਾ ਰੋਲ ਬੰਦਿਆ।